ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅਸੀਂ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ ਦੇ ਵਿੱਚ। ਕੀ ਹੈ ਇਸ ਭੂਤਾਂ ਵਾਲੀ ਕੋਠੀ ਦਾ ਅਸਲੀ ਸੱਚ? ਅੱਜ ਤੁਹਾਨੂੰ ਅਸੀਂ ਸਾਰਾ ਕਲੀਅਰ ਕਰਾਂਗੇ ਕਿ ਇਹ ਸੱਚੀ ਭੂਤਾਂ ਵਾਲੀ ਕੋਠੀ ਹੈ ਜਾਂ ਨਹੀਂ। ਇਸ ਬਾਰੇ ਅਸੀਂ ਪੂਰੀ ਗੱਲਬਾਤ ਕਰਦੇ ਹਾਂ ਇੱਥੋਂ ਦੇ ਲੋਕਾਂ ਤੋਂ। ਜਿਵੇਂ ਜਿਵੇਂ ਅਸੀਂ ਪੁੱਛਗਿੱਛ ਕਰੀ ਹੈ, ਸਾਨੂੰ ਸੱਚਾਈਆਂ ਸਾਹਮਣੇ ਆਈਆਂ ਹਨ।
ਭੂਤਾਂ ਵਾਲੀ ਕੋਠੀ, ਸਾਰੀ ਕੋਠੀ ਦਿਖਾ ਦਿਓ ਪਹਿਲਾਂ ਅੰਦਰੋਂ।
ਤੁਹਾਨੂੰ ਪਹਿਲਾਂ ਅਸੀਂ ਕੋਠੀ ਦਾ ਨਕਸ਼ਾ ਦਿਖਾਉਣੇ ਆ।
ਇਹ ਬੈਡਰੂਮ ਸੀਗਾ, ਤਿੰਨ ਤਾਂ ਇਹਦੇ ਵਿੱਚ ਬੈਡਰੂਮ ਆ। ਹੁਣ ਤਾਂ ਸਾਰਾ ਕੁਝ ਜਿੱਦਾਂ ਬਰਬਾਦ ਹੀ ਹੋ ਚੁੱਕਿਆ, ਕੰਧਾਂ ਕੁੰਧਾਂ ਸੀਗੀਆਂ ਸਾਰੀਆਂ ਡਿੱਗ ਪਈਆਂ ਲਵੇ ਦੇ ਨੂੰ।
ਬਾਈ ਜੀ, ਕੀ ਹੈ ਇਸ ਕੋਠੀ ਦਾ ਅਸਲੀ ਸੱਚ?
ਕੋਠੀ ਬਾਈ ਯਾਰ ਜਿੱਦਾਂ ਆਪਾਂ ਸੁਣਨ ਚ ਆਇਆ ਹਨਾ, ਇੱਥੇ ਲਵੇ ਤਵੇ ਲੋਕਾਂ ਤੋਂ ਪੁੱਛਿਆ ਹਨਾ, ਆ ਆਂਢੀ ਗੁਆਂਢੀ ਤੋਂ, ਤੇ ਉਹਦੇ ਨਾਲ ਦੱਸਣ ਚ ਇਹ ਗੱਲ ਆਈ ਆ ਵੀ ਇਹ ਕੋਈ 20 ਸਾਲ ਪਹਿਲਾਂ ਜਿਹੜੀ ਕੋਈ ਫੈਮਿਲੀ ਸੀਗੀ ਬਠਿੰਡੇ ਤੋਂ ਆਈ ਸੀਗੀ ਇੱਥੇ।
ਠੀਕ ਹੈ ਬਾਈ।
ਬਹੁਤ ਸੌਖਾ ਪਰਿਵਾਰ ਸੀਗਾ ਜਿਹੜਾ, ਉਹ ਬਠਿੰਡੇ ਤੋਂ ਆਇਆ ਸੀਗਾ। ਉਹਨਾਂ ਨੇ ਖੁਦ ਪਲਾਟ ਲੈਤਾ ਇੱਥੇ, ਪਲਾਟ ਲੈ ਕੇ ਪੂਰੇ ਸ਼ੌਂਕ ਨਾਲ, ਕੋਠੀ ਦੇਖ ਸਕਦੇ ਹੋ ਤੁਸੀਂ, ਪੂਰੇ ਸ਼ੌਂਕ ਨਾਲ ਜਿਹੜੀ ਕੋਠੀ ਪਾਈ ਗਈ ਸੀਗੀ।
ਠੀਕ ਹੈ ਬਾਈ।
ਸਾਰੀ ਤੁਸੀਂ ਕੋਠੀ ਚੈੱਕ ਕਰ ਸਕਦੇ ਹੋ। ਆਹ ਕੰਧਾਂ ਜਿਹੜੀਆਂ ਸੀਗੀਆਂ ਪਹਿਲਾਂ, ਆਹ ਕੁਝ ਕੁ ਸਾਲ ਪਹਿਲਾਂ ਕੰਧਾਂ ਡਿੱਗੀਆਂ ਹੋਈਆਂ।
ਠੀਕ ਹੈ ਬਾਈ।
ਤੇ ਜਦੋਂ ਸਾਂਭ ਸੰਭਾਲ ਨਹੀਂ ਹੋਈ। ਪਰ ਇਹ ਕੋਠੀ ਦਾ ਭੂਤੀਆ ਕਹਿਣ ਦਾ ਮਤਲਬ ਇਹ ਅਲੱਗ-ਅਲੱਗ ਹਰੇਕ ਬੰਦੇ ਦੀ ਥਿੰਕਿੰਗ ਆ ਵੀ ਜਿਹੜੀ 20 ਸਾਲ ਪਹਿਲਾਂ ਇਹਨਾਂ ਦੀ ਫੈਮਿਲੀ ਆਈ ਸੀਗੀ
ਹਾਂਜੀ ਬਾਈ।
ਰਹਿਣ ਲਈ, ਉਹਨਾਂ ਦੀ ਵਾਈਫ ਦਾ ਜਿਹੜਾ ਇੱਥੇ ਨਾ ਕਤਲ ਹੋ ਗਿਆ ਸੀਗਾ। ਕਤਲ ਹੋਣ ਤੋਂ ਬਾਅਦ ਉਹਨਾਂ ਦਾ ਇੱਕ ਇੱਕ ਲੜਕਾ ਸੀਗਾ, ਉਹ ਮੈਰਿਡ ਸੀਗਾ। ਮੈਰਿਡ ਹੋਣ ਤੋਂ ਬਾਅਦ ਕੁਝ ਕਤਲ ਹੋਣ ਤੋਂ ਕੁਝ ਟਾਈਮ ਬਾਅਦ ਉਹਨੇ ਵੀ ਮਤਲਬ ਕਿ ਆਤਮ ਹੱਤਿਆ ਕਰ ਲਈ ਸੀਗੀ। ਉਹ ਬੈਡਰੂਮ ਦੇ ਵਿੱਚ ਉਹਨੇ ਆਤਮ ਹੱਤਿਆ ਕਰ ਲਈ ਸੀਗੀ। ਉਦੋਂ ਬਾਅਦ ਸਾਰਾ ਪਰਿਵਾਰ ਕਹਿੰਦੇ ਵੀ ਇੱਥੋਂ ਚੱਲ ਗਿਆ ਸੀਗਾ। ਤੇ ਲੋਕਾਂ ਦੇ ਕਹਿਣ ਮੁਤਾਬਕ ਵੀ ਹੁਣ ਕੋਈ ਲੋਕ ਤਾਂ ਕਹਿ ਦਿੰਦੇ ਵੀ ਕੁਝ ਭੂਤਾਂ ਕਾਰਨ ਹੋ ਗਿਆ ਜਾਂ ਕਿਵੇਂ ਹੋ ਗਿਆ। ਉਹ ਦੇਖੋ ਵੀ ਉਹ ਕਿਸੇ ਨੂੰ ਵੀ ਕਹਾਣੀ ਨਹੀਂ ਪਤਾ। ਆਹ ਜਿਹੜਾ ਬੈਡਰੂਮ ਹੈ, ਇਹਦੇ ਵਿੱਚ ਮਤਲਬ ਕਿ ਸੁਸਾਈਡ ਕੀਤਾ ਸੀਗਾ ਮੁੰਡੇ ਨੇ। ਆਹ ਬੈਡਰੂਮ ਸੀਗਾ ਉਹਦਾ, ਬੈਡਰੂਮ ਦੇਖ ਸਕਦੇ ਹੋ। ਤੇ ਹੁਣ ਲੋਕਾਂ ਦੇ ਮੁਤਾਬਕ ਲੋਕ ਤਾਂ ਮਤਲਬ ਕਹਿੰਦੇ ਆ ਵੀ ਕੋਈ ਭੂਤ ਸੀ ਜਾਂ ਕੋਈ ਵੀ ਆਤਮਾ ਸੀਗੀ, ਬਟ ਇਹਦਾ ਕਿਸੇ ਵੀ ਬੰਦੇ ਨੂੰ ਕੁਝ ਸੱਚਾਈ ਨਹੀਂ ਪਤਾ ਵੀ ਇੱਥੇ ਭੂਤ ਸੀ ਕਿ ਨਹੀਂ ਸੀ। ਪਰ ਉਹਨਾਂ ਦੀ ਫੈਮਿਲੀ ਇੱਥੋਂ ਚੱਲ ਗਈ। ਫੈਮਿਲੀ ਬਾਰੇ ਅੱਜ ਤੱਕ ਵੀ ਕਿਸੇ ਨੂੰ ਵੀ ਕੁਝ ਵੀ ਨਹੀਂ ਪਤਾ ਲੱਗਿਆ ਵੀ ਉਹ ਫੈਮਿਲੀ ਕਿੱਥੇ ਗਈ, ਕਿੱਥੇ ਨਹੀਂ। ਉਹ ਦੇਖੋ।
ਹਾਂਜੀ ਬਾਈ, ਜਿਵੇਂ ਤੁਸੀਂ ਅੱਜ ਇਹ ਸਾਰੀ ਕੋਠੀ ਦਾ ਨਕਸ਼ਾ ਦੇਖ ਚੁੱਕੇ ਹੋ, ਤੁਹਾਨੂੰ ਸਾਰੀ ਅਸੀਂ ਕੋਠੀ ਦਿਖਾਈ ਹੈ। ਇਸ ਕੋਠੀ ਦੇ ਵਿੱਚ ਅਸੀਂ ਆਲੇ ਦੁਆਲੇ ਦੇ ਲੋਕਾਂ ਤੋਂ ਵੀ ਜਾਣਿਆ ਹੈ, ਇੱਥੇ ਕੁਛ ਨਹੀਂ ਹੈਗਾ, ਕੋਈ ਭੂਤ ਨਹੀਂ। ਉਹ ਕਹਿੰਦੇ ਸਾਨੂੰ ਕੋਈ ਆਵਾਜ਼ਾਂ ਨਹੀਂ ਸੁਣਦੀਆਂ ਇੱਥੇ। ਇੱਥੇ ਸਿਰਫ ਨਸ਼ੇ ਵਾਲੇ ਆ ਕੇ ਆਪਦਾ ਘਰ ਬਣਾ ਰਹੇ।
ਹਾਂ, ਜਿੱਥੋਂ ਤੱਕ ਸਾਨੂੰ ਪਤਾ ਲੱਗਾ ਹੈ, ਇਸ ਦੇ ਨਾਲ ਨਾਲ ਸਾਰੇ ਪਲਾਟ ਬਈ ਖਾਲੀ ਪਏ ਹੈ। ਉਹ ਸਾਰੇ ਲੋਕਾਂ ਦੇ ਵਿੱਚ ਇਹ ਡਰ ਬੈਠਾ ਹੋਇਆ ਹੈ ਕਿ ਇੱਥੇ ਭੂਤ ਹੋਣਗੇ। ਉਹ ਇਸ ਪਲਾਟ ਦਾ ਡਰ ਕਰਕੇ ਉੱਥੇ ਕੋਠੀ ਵਗੈਰਾ ਜਾਂ ਕੋਈ ਵੀ ਮਕਾਨ ਆਪਦਾ ਨਹੀਂ ਪਾਉਂਦੇ। ਤਾਂ ਜੋ ਆਂਢ ਗੁਆਂਢ ਸਾਰਾ ਉੱਥੇ ਵੱਸਦਾ ਬਈ, ਉਹਨਾਂ ਨੇ ਸਾਰਾ ਸਾਨੂੰ ਇਹ ਚੀਜ਼ ਦੱਸੀ ਹੈ। ਉਹ ਕਹਿੰਦੇ ਇੱਥੇ ਕੋਈ ਭੂਤ ਨਹੀਂ।
ਜਿਵੇਂ ਕਿ ਤੁਸੀਂ ਸਾਰੀ ਇਹ ਵੀਡੀਓ ਦੇਖੀ ਹੈ, ਉਹਦੇ ਵਿੱਚ ਤੁਹਾਨੂੰ ਸਾਰੀ ਕੋਠੀ ਦਾ ਨਕਸ਼ਾ ਦਿਖਾਤਾ। ਬਾਕੀ ਇੱਥੇ ਲੋਕਾਂ ਨੇ ਵਹਿਮ ਭਰਮ ਬਣਾਏ ਹੋਏ ਆ। ਇੱਥੇ ਕੋਈ ਭੂਤ ਨਹੀਂ, ਇੱਥੇ ਕੋਈ ਪ੍ਰੇਤ ਨਹੀਂ। ਇੱਥੇ ਆਸੇ-ਪਾਸੇ ਲੋਕਾਂ ਨੂੰ ਅਸੀਂ ਪੁੱਛਿਆ ਸੀ ਵੀ ਇੱਥੇ ਵੀ ਕੋਈ ਆਵਾਜ਼ਾਂ ਆਉਂਦੀਆਂ, ਉਹਨਾਂ ਨੇ ਦੱਸਿਆ ਸੀ ਵੀ ਕੋਈ ਆਵਾਜ਼ ਵੂਜ਼ ਨਹੀਂ ਸੁਣੀ ਅਸੀਂ ਅੱਜ ਤੱਕ। ਤੇ ਅਸੀਂ ਖੁਦ ਜਾ ਕੇ ਵਿੱਚ ਜਾ ਕੇ ਚੈੱਕ ਕਰਿਆ ਵੀ ਉੱਥੇ ਕੋਈ ਵੀ ਭੂਤ ਪ੍ਰੇਤ ਹੈ ਨਹੀਂ ਗਾ। ਜੇ ਕਿਸੇ ਦੇ ਮਨ 'ਚ ਵਹਿਮ ਹੈ, ਉਹ ਤੁਸੀਂ ਤਲਵੰਡੀ ਸਾਬੋ ਲੇਲਾ ਰੋਡ ਤੇ ਕੋਠੀ ਹੈ ਇਹ, ਤੁਸੀਂ ਜਾ ਕੇ ਆਪ ਖੁਦ ਚੈੱਕ ਕਰ ਸਕਦੇ ਹੋ। ਅਸੀਂ ਜਾ ਕੇ ਚੈੱਕ ਕਰਿਆ, ਉੱਥੇ ਸਾਨੂੰ ਕੋਈ ਭੂਤ ਪ੍ਰੇਤ ਨਹੀਂ ਲੱਗਿਆ। ਤੇ ਬਾਕੀ ਜਿਵੇਂ ਲੋਕਾਂ ਦੇ ਵਹਿਮ ਭਰਮ ਬਣੇ ਆ, ਉਹ